ਬਾਈ, ਗੱਲ ਹੀ ਕੋਈ ਨੀ, ਧਰਨਾ ਤਾਂ ਚੱਲੂਗਾ ਯਾਰ, ਗੱਲ ਕਿਹੜੀ ਕਰਨੀ?
Jvs time ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਹਲਕਾ ਨਿਹਾਲ ਸਿੰਘ ਵਾਲਾ ਦੇ ਪੱਤੋ ਦੇ ਗ੍ਰਿਡ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ 10 ਕੁ ਵਜੇ ਦਾ ਟਾਈਮ ਆ। ਸਵੇਰ ਤੋਂ ਹੀ ਜਿਹੜੇ ਕਿਸਾਨ ਇੱਥੇ ਪਹੁੰਚੇ ਹੋਏ ਨੇ। ਕਾਰਨ ਇਹ ਹੈ ਕਿ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਕਿ 8 ਘੰਟੇ ਜਿਹੜੀ ਨਿਰਵਿਘਨ ਬਿਜਲੀ ਖੇਤਾਂ ਦੀ ਲਾਈਟ ਆ ਜਿਹੜੀ ਆਉਣੀ ਚਾਹੀਦੀ ਆ, ਪਰ ਕਿਤੇ ਨਾ ਕਿਤੇ ਜਿਹੜੀ ਪ੍ਰੋਬਲਮ ਆ ਜਾਂਦੀ ਔਰ ਅੱਜ ਕਿਸਾਨਾਂ ਵੱਲੋਂ ਜਿਹੜਾ ਬਿਜਲੀ ਘਰ ਦਾ ਘਿਰਾਓ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਜਿਹੜਾ ਟਰੈਕਟਰ ਲਗਾ ਕੇ ਜਿਹੜੇ ਐਸਡੀਓ ਸਾਹਿਬ ਆ ਜਾਂ ਜਿੰਨੇ ਮੁਲਾਜ਼ਮ ਆ ਬਿਜਲੀ ਵਿਭਾਗ ਦੇ, ਸਾਰੇ ਅੰਦਰ ਹੀ ਬੰਦ ਸੀਗੇ ਔਰ ਕਿਸਾਨਾਂ ਵੱਲੋਂ ਇੱਥੇ ਧਰਨਾ ਪ੍ਰੋਟੈਸਟ ਹਜੇ ਵੀ ਜਾਰੀ ਆ। ਥੋੜੇ ਸਮੇਂ ਦੇ ਵਿੱਚ ਹੀ ਇੱਥੇ ਐਮਪੀ ਸਰਬਜੀਤ ਖਾਲਸਾ ਹੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ, ਉਹਨਾਂ ਦਾ ਕੀ ਕਹਿਣਾ। ਸੋ ਬਣੇ ਰਹੋ JVS time ਦੇ ਨਾਲ। ਹਾਂਜੀ ਪ੍ਰਧਾਨ ਜੀ, ਸਵੇਰ ਤੋਂ ਬੈਠੇ ਹੋਏ ਹੋ, ਕੋਈ ਪਹੁੰਚੇ ਇੱਥੇ ਸਾਰ ਲੈਣ ਕਿਸੇ ਦੀ?
ਹਾਂਜੀ, ਸਾਡੇ ਜਿਹੜੇ ਮੌਕੇ ਦੇ ਐਮਪੀ ਸਰਦਾਰ ਸਰਬਜੀਤ ਸਿੰਘ ਖਾਲਸਾ ਜੀ, ਜਿਹੜੇ ਕਿ ਹੁਣੇ-ਹੁਣੇ ਚੋਣਾਂ ਚੋਂ ਜਿੱਤੇ ਆ, ਉਹਨਾਂ ਨੂੰ ਤਕਰੀਬਨ 1 ਘੰਟਾ ਹੋ ਗਿਆ ਸਾਡੇ ਦਰਮਿਆਨ ਧਰਨੇ ਦੇ ਵਿੱਚ ਆ ਕੇ ਬੈਠਿਆਂ ਨੂੰ। ਤੇ ਉਹਨਾਂ ਨਾਲ ਸਾਡੇ ਨਾਲ ਕਿਸਾਨਾਂ ਨਾਲ ਗੱਲਬਾਤ ਵੀ ਕਰੀ ਹੈ, ਐਸਡੀਓ ਸਾਹਿਬ ਨਾਲ ਵੀ ਗੱਲਬਾਤ ਕਰੀ ਹੈ ਤੇ ਐਕਸੀਅਨ ਸਾਹਿਬ ਨਾਲ ਵੀ ਗੱਲਬਾਤ ਕਰੀ ਹੈ ਤੇ ਅੱਗੇ ਹੁਣ ਜਿਹੜੇ ਮਹਿਕਮੇ ਦੇ ਉੱਚ ਅਧਿਕਾਰੀ ਆ, ਉਹਨਾਂ ਤੱਕ ਵੀ ਗੱਲਬਾਤ ਉਹ ਕਰ ਰਹੇ ਆ ਫੋਨ ਰਾਹੀਂ। ਜਾਣੀ ਉਹ ਸਾਡੇ ਵਿੱਚ ਹੀ ਆ ਹਲੇ, ਉਹ ਜਾ ਨਹੀਂ ਰਹੇ, ਉਹ ਕਹਿੰਦੇ ਅਸੀਂ ਇੱਥੇ ਹੀ ਬੈਠੇ ਆ ਹਲੇ ਤੇ ਜਾਣੀ ਉਹ ਜ਼ੋਰ ਲਾ ਰਹੇ ਆ ਆਪਣਾ ਪੂਰਾ।
ਉਹ ਮੁਲਾਜ਼ਮਾਂ ਦੀ ਵੀ ਨਾਰਾਜ਼ਗੀ ਹੈ ਕਿ ਤੁਸੀਂ ਜਿਹੜੀਆਂ ਉਹਨਾਂ ਦੀਆਂ ਗੱਡੀਆਂ ਰੋਕ ਕੇ ਰੱਖੀਆਂ ਸੀ, ਕੀ ਮੁਲਾਜ਼ਮ ਸਾਰੇ ਇੱਥੇ ਆ ਜਾਂ ਚਲੇ ਗਏ?
ਨਹੀਂ, ਮੁਲਾਜ਼ਮ ਇੱਥੇ ਹੀ ਆ ਜੀ ਸਾਰੇ, ਕਿਉਂਕਿ ਜਦੋਂ ਅਸੀਂ ਇੱਥੇ ਆ ਤੇ ਫਿਰ ਮੁਲਾਜ਼ਮ ਵੀ ਇੱਥੇ ਹੀ ਰਹਿਣਗੇ। ਬਾਕੀ ਐਂ ਆ ਜੀ, ਮੁਲਾਜ਼ਮਾਂ ਨੂੰ ਸਾਰਿਆਂ ਨੂੰ ਕਹਿਤਾ ਵੀ ਕੋਈ ਚੱਕਰ ਨਹੀਂ, ਤੁਸੀਂ ਸਾਡੇ ਨਾਲ ਇੱਥੇ ਬੈਠੋ, ਗੱਦਿਆਂ ਦਾ ਪ੍ਰਬੰਧ ਆ, ਪੱਖਿਆਂ ਦਾ ਪ੍ਰਬੰਧ ਆ, ਰੋਟੀ ਪਾਣੀ ਦਾ ਸਾਰਾ ਬਕਾਇਦਾ ਪ੍ਰਬੰਧ ਕੀਤਾ ਵਾ। ਮੁਲਾਜ਼ਮਾਂ ਨੂੰ ਇਹ ਵਿਸ਼ਵਾਸ ਦਵਾਤਾ ਵੀ ਜਿਹੇ ਜੇ ਅਸੀਂ ਬੈਠੇ ਆ, ਉਹੇ ਜਿਹੇ ਤੁਸੀਂ ਸਾਡੇ ਭਰਾ ਬਣ ਕੇ ਇੱਥੇ ਰਾਤ ਨੂੰ ਸਾਡੇ ਕੋਲੇ ਬੈਠੋਗੇ, ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਤੁਹਾਨੂੰ ਕੋਈ ਇੱਥੇ ਡਰ ਵਾਲੀ ਗੱਲ ਨਹੀਂ। ਤੇ ਉਹ ਵੀ ਇਸ ਗੱਲ ਨਾਲ ਸਹਿਮਤ ਆ, ਕੋਈ ਨਹੀਂ, ਉਹ ਵੀ ਇੱਥੇ ਬੈਠੇ ਆ।
ਠੀਕ। ਹਾਂਜੀ ਗੁਰਭੇਜ, ਸਵੇਰ ਤੋਂ ਬੈਠੇ ਹੋ, ਇਸ ਵਕਤ ਜਿਹੜੇ ਸਰਬਜੀਤ ਖਾਲਸਾ ਐਮਪੀ ਪਹੁੰਚੇ ਹੋਏ ਨੇ, ਕੀ ਕਹਿਣਾ ਤੁਹਾਡਾ?
ਬਿਲਕੁਲ, ਬਿਲਕੁਲ ਜੀ, ਬਹੁਤ ਚੰਗੀ ਗੱਲ ਆ ਜੀ, ਬਿਲਕੁਲ ਚੰਗੀ ਗੱਲ ਆ ਜੀ। ਅਸੀਂ ਵੋਟਾਂ ਤਾਂ ਵੈਸੇ ਬੇਸਿਕਲੀ ਨਹੀਂ ਪਾਈਆਂ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਉਹ ਸਾਡੀ ਸਾਰ ਲੈਣ ਆ ਗਏ। ਅਸੀਂ ਮਨਜੀਤ ਸਿੰਘ ਬਿਲਾਸਪੁਰ ਨੂੰ ਬੇਨਤੀ ਕੀਤੀ ਸੀ ਕਿ ਕਈ ਦਿਨਾਂ ਤੋਂ ਇਹ ਬੇਨਤੀ ਕਰ ਰਹੇ ਹਾਂ ਵੀ ਸਾਡੀ ਲਾਈਟ ਨਹੀਂ ਚੱਲਦੀ। ਹੁਣ ਸਾਡੀ ਲਾਈਟ ਨਹੀਂ ਚੱਲਦੀ, ਅਸੀਂ ਕਰੀਏ ਕੀ? ਪਰ ਸਰਬਜੀਤ ਸਿੰਘ ਖਾਲਸਾ ਸਾਡੇ ਕੋਲੇ ਪਹੁੰਚਿਆ ਜੀ, ਬਹੁਤ ਹੀ ਵਧੀਆ ਹੋ ਗਿਆ, ਸਾਨੂੰ ਖੁਸ਼ੀ ਆ ਵੀ ਅਸੀਂ ਇਹ ਗੱਲ ਮਹਿਸੂਸ ਕਰ ਰਹੇ ਹਾਂ ਵੀ ਸਾਡੀ ਗਲਤੀ ਸੀ ਵੀ ਅਸੀਂ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ, ਸਾਡੀ ਗਲਤੀ ਸੀ ਵੀ ਉਹ ਅਸੀਂ ਇਹਨਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਸੀ। ਪਰ ਮੈਂ ਤਾਂ ਮਨਜੀਤ ਸਿੰਘ ਬਿਲਾਸਪੁਰ ਨੂੰ ਪਾਈਆਂ ਵੋਟਾਂ, ਮਤਲਬ ਉਹਨਾਂ ਦੀ ਪਾਰਟੀ ਨੂੰ ਪਾਈਆਂ ਤੇ ਆਪਣੇ ਜਿਹੜੇ ਐਮਪੀ ਖੜੇ ਸੀ ਉਹਨਾਂ ਨੂੰ ਵੋਟਾਂ ਪਾਈਆਂ, ਪਰ ਐਮਪੀ ਸਾਡੇ ਕੋਲ ਇਹ ਪਹੁੰਚੇ ਆ, ਬਹੁਤ ਹੀ ਖੁਸ਼ੀ ਵਾਲੀ ਗੱਲ ਆ ਜੀ। ਸਾਡਾ ਹੱਲ ਵੀ ਹੋ ਰਿਹਾ, ਸਾਡਾ ਹੱਲ ਵੀ ਫੋਨ ਤੇ ਕਰੀ ਜਾ ਰਿਹਾ ਜੀ।
ਹਾਂਜੀ ਐਮਪੀ ਸਾਹਿਬ, ਤੁਸੀਂ ਇਸ ਵਕਤ ਪਹੁੰਚੇ ਹੋ ਤੇ ਜਿਹੜੇ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਨਿਰਾਸ਼ਾ ਹੈ ਕਿ ਕੋਈ ਵੀ ਜਿਹੜਾ ਮੌਜੂਦਾ ਸਰਕਾਰ ਤੋਂ ਜਿਹੜਾ ਕੋਈ ਪ੍ਰਧਾਨ, ਮੁਲਾਜ਼ਮ ਕੋਈ ਨਹੀਂ ਪਹੁੰਚਿਆ, ਕੀ ਕਹਿਣਾ ਤੁਹਾਡਾ ਇਸ ਮਸਲੇ ਨੂੰ ਲੈ ਕੇ?
ਮੈਂ ਜੀ ਉਰੇ ਆਇਆ ਸੀ ਤੇ ਘਰੇ ਤੇ ਮੈਨੂੰ ਪਤਾ ਲੱਗਿਆ ਵੀ ਉਰੇ ਐਵੇਂ ਕਿਸਾਨ ਬੈਠੇ ਆ, ਕਿਸਾਨ ਵੀਰ ਬੈਠੇ ਆ ਤੇ ਮੈਂ ਉਦੋਂ ਹੀ ਆਇਆ ਪਤਾ ਕਰਨ।
ਜੀ।
ਤੇ ਇਹ ਨਾ ਬਿਜਲੀ ਦੀ ਪ੍ਰੋਬਲਮ ਸੀਗੀ ਬਹੁਤ ਕਿਸਾਨ ਅਤੇ ਮਜ਼ਦੂਰ ਭਰਾਵਾਂ ਦਾ ਜਿਹੜਾ ਉਰੇ ਸਮੱਸਿਆ ਸੀਗੀ ਬਿਜਲੀ ਦੀ, ਲਾਈਟ ਨਹੀਂ ਸੀ ਆ ਰਹੀ।
ਜੀ। ਜੀ।
ਅੱਜ 4 ਘੰਟੇ ਆਈ ਹੈ। ਉਹ ਕਹਿੰਦੇ ਜੀ ਸਾਡੇ ਤਾਂ ਝੋਨਾ ਖਰਾਬ ਹੋ ਜਾਣਾ ਸੀ, ਜ਼ਮੀਨ ਵੀ ਠੇਕੇ ਤੇ ਲਈ ਹੈ। ਫਿਰ ਮੇਰੀ ਬਲਦੇਵ ਸਿੰਘ ਸਰਾਂ ਜੀ ਨਾਲ ਗੱਲ ਹੋਈ ਸੀ, ਉਹਨਾਂ ਨੇ ਮੈਨੂੰ ਕਹਿਤਾ, ਮੈਂ ਕਹਿਤਾ ਵੀ ਬਿਜਲੀ ਹੁਣ ਨਹੀਂ ਕੱਟਦੀ ਤੁਹਾਡੀ। ਮੈਂ ਕਿਹਾ ਜੀ ਜੋ ਮਰਜ਼ੀ ਕਰੋ ਵੀ ਮੇਰੇ ਹਲਕੇ 'ਚ ਤਾਂ ਬਿਜਲੀ ਦਿਓ ਤੁਸੀਂ ਵੀ ਮੈਂ ਕਿਉਂਕਿ ਜੇ ਕਿਸਾਨ ਬੈਠੇ ਆ ਆਪਣੇ ਮੇਰੇ ਹਲਕੇ ਦੇ ਤਾਂ ਮੈਂ ਵੀ ਨਾਲ ਹੀ ਬਹਿ ਜਾਣਾ।
ਜੀ। ਜੀ।
ਠੀਕ ਹੈ ਜੀ, ਜੇ ਅੱਗੇ ਨੂੰ ਵੀ ਕੱਟੀ, ਜੇ ਇਹ ਬੈਠਣਗੇ ਤਾਂ ਮੈਂ ਬੈਠੂੰਗਾ ਨਾਲ ਹੀ, ਮੇਰਾ ਫਰਜ਼ ਬਣਦਾ। ਇਹਨਾਂ ਨੇ ਮੈਨੂੰ ਜੋ ਕੀਤਾ ਹੈ, ਜਿਤਾਇਆ, ਇਹਨਾਂ ਨੇ ਹੀ ਜਿਤਾਇਆ ਮੈਂ ਹੋਰ ਤਰ੍ਹਾਂ ਦਾ ਹੈ, ਮੈਂ ਦੂਜਿਆਂ ਦਾ ਤਰ੍ਹਾਂ ਦਾ ਨਹੀਂ ਹੈ ਵੀ ਉਹ ਬੈਠੇ ਆ ਬੈਠੇ ਰਹਿਣ ਦੋ, ਆਪਾਂ ਘਰੇ ਬਹਿ ਜਾਓ, ਉਹ ਕੰਮ ਨਹੀਂ ਹੈ ਮੇਰਾ।
ਜੀ।
ਆਪਾਂ ਇਹਨਾਂ ਦੇ ਨਾਲ ਹੈ। ਮੈਂ ਸਪੈਸ਼ਲੀ ਕਿਹਾ ਸਰਾਂ ਸਾਹਿਬ ਨੂੰ, ਉਹਨਾਂ ਨੇ ਭਰੋਸਾ ਦਵਾਇਆ ਵੀ ਹੁਣ ਬਿਜਲੀ ਨਹੀਂ ਜਾਂਦੀ, ਮੈਂ ਕਹਿਤਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਸਵੇਰ ਤੋਂ ਹੀ ਐਸਡੀਓ ਸਾਹਿਬ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਸੀ ਕਿ ਜੇ ਕੱਲ ਦਾ ਦਿਨ ਹਜੇ ਛੱਡ ਕੇ ਜੀ ਪਰਸੋਂ ਤੋਂ ਨਿਰਵਿਘਨ ਬਿਜਲੀ ਆਵੇਗੀ। ਹੁਣ ਤੁਹਾਡੀ ਕਿਹੜੇ ਅਫਸਰ ਦੇ ਨਾਲ ਗੱਲਬਾਤ, ਕਦੋਂ ਤੱਕ ਜਿਹੜਾ ਹੱਲ?
ਪੰਜਾਬ ਦੇ ਆਲ ਹੈੱਡ ਹੈ ਬਲਦੇਵ ਸਿੰਘ ਸਰਾਂ ਜਿਹੜੇ ਸਾਰੇ ਪੰਜਾਬ ਦਾ ਬਿਜਲੀ ਦਾ ਮਹਿਕਮਾ ਦੇਖਦੇ ਆ, ਮੇਰੀ ਉਹਨਾਂ ਨਾਲ ਗੱਲ ਹੋਈ ਸੀ
ਜੀ ਜੀ, ਜੀ। ਤੇ ਬਿਜਲੀ ਜਿਹੜੀ ਨਿਰਵਿਘਨ ਚੱਲੂ,
ਹੁਣ ਆਊਗੀ, ਲਾਈਟ ਆਏਗੀ। ਮੈਂ ਉਹਨਾਂ ਨੂੰ ਪਰਸਨਲੀ ਰਿਕੁਐਸਟ ਕਰਤੀ ਜੀ ਵੀ ਬੰਦੇ ਮੇਰੇ ਧਰਨੇ ਤੇ ਬੈਠੇ ਆ ਪਲੀਜ਼ ਤੁਸੀਂ ਬਿਜਲੀ ਦਾ ਕੋਈ ਨਾ ਕੋਈ ਜਿਵੇਂ ਮਰਜ਼ੀ ਹੱਲ ਕਰੋ ਹਾਂ, ਉਹਨਾਂ ਨੇ ਕਰਤਾ।
ਜੀ, ਜੀ। ਹਾਂਜੀ ਗੁਰਭੇਜ ਜੀ, ਐਮਪੀ ਸਾਹਿਬ ਪਹੁੰਚੇ ਹੋਏ ਨੇ ਤੇ ਜਿਹੜਾ ਹੈਗਾ ਧਰਨਾ ਮੁਜ਼ਾਹਰਾ ਜਿਹੜਾ ਹੁਣ ਸਮਾਪਤ ਕਰਨ ਜਾ ਰਹੇ ਹੋ ਫਿਰ?
ਨਹੀਂ ਜੀ, ਕੋਈ ਇਹੀ ਸਮਾਪਤੀ ਨਹੀਂ ਹੈਗੀ, ਪਰ ਅਸੀਂ ਧੰਨਵਾਦ ਕਰਦੇ ਹਾਂ ਐਮਪੀ ਸਾਹਿਬ ਦਾ ਵੀ ਸਾਡੇ ਵਿੱਚ ਆਏ। ਸਾਡੀ ਬਹੁਤ ਵੱਡੀ ਗਲਤੀ ਸੀਗੀ, ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਅਸੀਂ ਪਾਈਆਂ ਆਮ ਆਦਮੀ ਪਾਰਟੀ ਨੂੰ ਵੋਟਾਂ, ਪਰ ਉਹਨਾਂ ਨੇ
ਚਲੋ ਕਿੰਨਾ ਨਹੀਂ ਪਾਈਆਂ।
ਨਹੀਂ ਨਹੀਂ ਨਹੀਂ, ਜਿਹੜੀਆਂ ਪਾਈਆਂ ਸਭ ਨੇ
ਜੀ ਜੀ ਜੀ, ਬੋਲੋ ਬੋਲੋ ਬੋਲੋ।
ਹੁਣ ਤਾਂ ਤੁਹਾਡੇ ਸਾਰਿਆਂ ਦਾ
ਸੁਣ ਤਾਂ ਲਓ ਜੀ, ਸੁਣ ਤਾਂ ਲਓ। ਸਾਡੀ ਵੱਡੀ ਗਲਤੀ ਇਹੀ ਕਹਿਣ ਲੱਗੇ।
ਹਾਂਜੀ ਹਾਂਜੀ।
ਸਾਡੀ ਬਹੁਤ ਵੱਡੀ ਗਲਤੀ ਹੈ ਜੀ, ਅਸੀਂ ਐਮਪੀ ਸਾਹਿਬ ਨੂੰ ਵੋਟਾਂ ਨਹੀਂ ਪਾਈਆਂ, ਅਸੀਂ ਪਾਉਣ ਲੱਗੇ ਆਮ ਆਦਮੀ ਪਾਰਟੀ ਨੂੰ ਵੋਟਾਂ। ਸਾਡੀ ਕੋਈ ਐਮਐਲਏ ਨੇ ਸਾਰ ਨਹੀਂ ਲਈ, ਸਾਡੀ ਕੋਈ ਵੀ ਸਾਰ ਨਹੀਂ ਲਈ ਕਿਸੇ ਨੇ ਵੀ, ਪਰ ਐਮਪੀ ਸਾਹਿਬ ਆਏ, ਬਹੁਤ ਵੱਡੀ ਗੱਲ ਆ ਜੀ, ਸਾਡੀ ਸਾਰ ਤਾਂ ਲਈ ਨਾ। ਇਹਨਾਂ ਨੇ ਰਾਤ ਨੂੰ ਪ੍ਰਸ਼ਾਦਾ ਪਾਣੀ ਸਾਨੂੰ ਪੁੱਛਿਆ, ਸਾਨੂੰ ਚਾਹ ਪਾਣੀ ਪੁੱਛਿਆ ਵੀ ਕੋਈ ਲੋੜ ਆ ਤਾਂ ਦੱਸੋ, ਪਰ ਸਾਡੇ ਨਾਲ ਤਾਂ ਇਹ ਖੜ ਗਏ ਨਾ। ਬਹੁਤ ਵੱਡੀ ਗੱਲ ਆ ਜੀ, ਕਿਉਂਕਿ 2-4 ਮਹੀਨਿਆਂ ਦੀ ਗੱਲ ਆ, ਉਹਨਾਂ ਨੂੰ 10 ਸਾਲ ਹੋ ਗਏ ਬਣਿਆ ਨੂੰ, ਇਹਨਾਂ ਨੂੰ 2-4 ਮਹੀਨੇ ਹੋਏ ਆ ਬਣਿਆ ਨੂੰ, ਤੇ 2-4 ਮਹੀਨਿਆਂ ਵਿੱਚ ਸਾਡੇ ਵਿੱਚ ਖੜੇ ਆ, ਬਹੁਤ ਵੱਡੀ ਗੱਲ ਆ ਜੀ।
ਗੁਰਪ੍ਰੀਤ ਜੀ, ਜਿਵੇਂ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰੀ, ਇਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਤੁਹਾਨੂੰ, ਪਰ ਧਰਨਾ ਪ੍ਰੋਟੈਸਟ ਕਿਉਂ ਨਹੀਂ ਚੱਕਿਆ ਜਾ ਰਿਹਾ ਹੁਣ ਫੇਰ ਵੀ?
ਨਹੀਂ ਚੱਕਿਆ ਅਸੀਂ ਚੱਕਣਾ ਵੀ ਹੈ ਨਹੀਂ ਕਿਉਂਕਿ ਸਾਡੀ ਲਾਈਟ ਨਹੀਂ ਚੱਲ ਰਹੀ।
ਕੀ ਵਿਸ਼ਵਾਸ ਨਹੀਂ?
ਜਦੋਂ ਲਾਈਟ ਸਾਡੀ ਚੱਲ ਪਈ 8 ਘੰਟੇ ਸਾਨੂੰ ਨਰ ਵਿਘਨ ਹੀ ਨਹੀਂ ਕੋਈ ਚੱਲ ਪਈ ਤਾਂ ਅਸੀਂ ਚੱਕ ਲਾਂਗੇ।
ਹੁਣ ਜਿਹੜਾ ਧਰਨਾ ਵਿਚਾਰਾ ਕੰਟੀਨਿਊ ਰਹੇਗਾ?
ਕੰਟੀਨਿਊ ਜੀ, ਕੰਟੀਨਿਊ।
ਠੀਕ।
ਸਾਡੇ ਵਿੱਚ ਐਮਪੀ ਸਾਹਿਬ ਆਏ, ਬਹੁਤ ਵੱਡੀ ਗੱਲ ਆ ਜੀ।
ਠੀਕ ਹੈ।
ਸਾਡੇ ਵਿੱਚ ਐਮਐਲਏ ਸਾਹਿਬ ਨਹੀਂ ਆਏ, ਸਾਡੇ ਵਿੱਚ ਕੋਈ ਵੀ ਬਲਾਕ ਦਾ ਪ੍ਰਧਾਨ ਵੀ ਨਹੀਂ ਆਇਆ ਸਾਡੇ ਵਿੱਚ। ਹੋਰ ਦੱਸੋ, ਤੇ ਸਾਡੀ ਸਾਰ ਲਈ ਬਹੁਤ ਵੱਡੀ ਗੱਲ ਆ ਜੀ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਇਹਨਾਂ ਨੂੰ ਵੀ ਜੇ ਸਾਡੀ ਸਮੇਂ-ਸਮੇਂ ਸਿਰ ਸਾਰ ਇਹ ਲੈਂਦੇ ਰਹਿਣਗੇ ਤਾਂ ਅਸੀਂ ਇਹਨਾਂ ਦੇ ਨਾਲ ਆ।
ਕੱਲ ਨੂੰ ਫੇਰ ਲਾ ਨਾਲ ਬੈਠਾਂਗੇ। ਬਿਜਲੀ ਦੇ ਮਹਿਕਮੇ ਦਾ ਸਭ ਤੋਂ ਵੱਡਾ ਅਫਸਰ ਹੈ।
ਥੋੜੀ ਬੇਨਤੀ ਹੈ ਜੀ, ਮਿਹਨਤ।
ਬਾਕੀ ਦੇਖੋ, ਹੁਣ ਜਿੰਨੀ ਤੁਹਾਨੂੰ ਲਾਈਟ ਕਹੀ ਹੈ, ਤੁਸੀਂ ਇੱਕ ਵਾਰੀ ਸੁਣੋ ਗੱਲ, ਸੁਣੋ ਗੱਲ। ਤੁਸੀਂ ਹੁਣ ਇੱਕ ਵਾਰੀ ਚੱਕ ਦਿਓ, ਉਹਨਾਂ ਨੂੰ ਆਪਣੇ ਘਰਾਂ ਨੂੰ ਜਾ ਲੈਣ ਦਿਓ। ਜੇ ਗਈ, ਮੈਨੂੰ ਫੇਰ ਫੋਨ ਕਰ ਦਿਓ, ਮੈਂ ਤੁਹਾਡੇ ਨਾਲ ਬੈਠਾ। ਧੰਨਵਾਦ ਜੀ। ਠੀਕ ਹੈ, ਠੀਕ ਹੈ, ਮੰਨੀ ਦੀ ਹੈ ਗੱਲ।
ਠੀਕ ਹੈ, ਤੁਹਾਡੀ ਗੱਲ ਮੰਨ ਗਏ ਸਰ। ਹਾਂਜੀ, ਐਕਸੀਅਨ ਸਾਹਿਬ, ਤੁਸੀਂ ਪਹੁੰਚੇ ਹੋ ਮੌਕੇ ਤੇ। ਐਕਸੀਅਨ ਸਾਹਿਬ, ਕੀ ਭਰੋਸਾ ਜਿਹੜੇ ਐਮਪੀ ਸਾਹਿਬ ਭਰੋਸਾ ਦੇ ਕੇ ਗਏ ਨੇ, ਕੀ ਭਰੋਸਾ ਦਿਵਾਉਂਦੇ ਹੋ ਤੁਸੀਂ ਇਹਨਾਂ ਨੂੰ?
ਐਮਪੀ ਸਾਹਿਬ ਨੇ ਉੱਪਰ ਗੱਲ ਕੀਤੀ ਸਾਡੇ ਸੀਐਮਡੀ ਸਾਹਿਬ ਨਾਲ ਸਰਾਂ ਸਾਹਿਬ ਨਾਲ ਟਰਾਂਸਫਾਰਮਰ ਵਾਸਤੇ।
ਜੀ। ਜੀ। ਜੀ।
ਤੇ ਸਰਾਂ ਸਾਹਿਬ ਨੇ ਇਹ ਕਿਹਾ ਕਿ ਟਰਾਂਸਫਾਰਮਰ ਦਾ ਆਫਟਰ ਪੈਡੀ, ਪੈਡੀ ਤੋਂ ਬਾਅਦ ਰੱਖਿਆ ਜਾਊਗਾ।
ਜੀ। ਜੀ।
ਤੇ ਜਿਹੜੀ ਸਪਲਾਈ ਸੰਬੰਧੀ ਹੈਗੀ ਆ, ਤੇ ਸੀਐਮਡੀ ਸਾਹਿਬ ਨੇ ਐਮਪੀ ਸਾਹਿਬ ਨੂੰ ਦੱਸਿਆ ਹੈਗਾ, ਐਮਪੀ ਸਾਹਿਬ ਦੱਸ ਰਹੇ ਹੈਗੇ ਆ ਤੇ ਕੋਈ ਕੱਟ ਨਹੀਂ ਲੱਗੂਗਾ, ਮਿਲੇਗੀ, ਐਮਪੀ ਸਾਹਿਬ ਨੇ ਦੱਸਿਆ।
ਹਾਂਜੀ। ਜੀ। ਸਵੇਰ ਤੋਂ ਹੀ ਜਿਹੜਾ ਇੱਥੇ ਧਰਨਾ ਪ੍ਰੋਟੈਸਟ ਜਾਰੀ ਸੀਗਾ ਤੇ ਐਮਪੀ ਜਿਹੜੇ ਅੱਗੇ ਇੱਥੇ ਪਹੁੰਚੇ, ਸਰਬਜੀਤ ਖਾਲਸਾ ਪਹੁੰਚੇ ਸੀ, ਕੀ ਗੱਲਬਾਤ ਹੋਈ ਹੈ, ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆ। ਗੁਰਭੇਜ, ਕੀ ਕਹਿਣਾ, ਜਿਹੜਾ ਧਰਨਾ ਪ੍ਰੋਟੈਸਟ ਆ ਹੁਣ ਜਿਹੜਾ ਚੱਕਿਆ ਜਾ ਰਿਹਾ?
ਬਿਲਕੁਲ, ਬਿਲਕੁਲ ਜੀ, ਬਹੁਤ ਧੰਨਵਾਦ ਕਰਦੇ ਹਾਂ ਅਸੀਂ ਵੀ ਸਾਡੇ ਵਿੱਚ ਆਏ ਸਰਬਜੀਤ ਖਾਲਸਾ ਸਿੰਘ।
ਜੀ।
ਸਾਡੇ ਵਿੱਚ ਆਏ ਤੇ ਵੀ ਸਾਡੇ ਪਿੰਡ ਦੇ ਬੰਦਿਆਂ ਨੇ ਵਿਸ਼ਵਾਸ ਦਵਾਇਆ ਵੀ ਉਹ ਲਾਈਟ ਚੱਲੂਗੀ। ਸਾਡੇ ਪਿੰਡ ਦੇ ਵਿੱਚ ਸ਼ਿੰਦਰ ਸਿੰਘ ਆ ਤੇ ਬਾਈ ਆ ਆਪਣੇ ਮਧੇ ਤੋਂ ਆਏ ਆ ਤੇ ਸਾਡੇ ਪਿੰਡ ਚੋਂ ਆਹ ਖਾਲਸਾ ਜੀ ਆ।
ਜੀ।
ਇਹ ਕਹਿੰਦੇ ਵੀ ਜ਼ਿੰਮੇਵਾਰੀ ਅਸੀਂ ਚੱਕਦੇ ਹਾਂ ਵੀ ਲਾਈਟ ਚੱਲੂਗੀ।
ਹਾਂ।
ਅਸੀਂ ਧਰਨਾ ਚੱਕਣ ਲੱਗੇ ਆ, ਜ਼ਿੰਮੇਵਾਰੀ ਲਾਈਟ ਦੀ ਇਹਨਾਂ ਦੇ ਸਿਰ ਤੇ ਆ। ਇਹਨਾਂ ਨੂੰ ਪੁੱਛ ਲਓ ਬਾਈ, ਲਾਈਟ ਚੱਲੂ ਕਿ ਨਹੀਂ ਚੱਲੂ।
ਸੋ ਸਾਡੇ ਨਾਲ ਛਿੰਦਰ ਜੀ ਮੌਜੂਦ ਨੇ। ਹਾਂਜੀ, ਤੁਹਾਡਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਕਿ ਕਿਉਂਕਿ ਮੋਢੀ ਤੁਸੀਂ ਸੀਗੇ ਤੇ ਇਸ ਵਕਤ ਜਿਹੜਾ ਇੱਕ ਵਾਰੀ ਵਿਸ਼ਵਾਸ ਵੀ ਦਿਵਾਇਆ ਗਿਆ, ਐਕਸੀਅਨ ਸਾਹਿਬ ਦੀ ਗੱਲ ਕਰੀਏ, ਐਮਪੀ ਸਾਹਿਬ ਦੀ, ਐਸਡੀਓ ਦੀ, ਕੀ ਕਹਿਣਾ ਤੁਹਾਡਾ?
ਵੇਖੋ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਰਦਾਰ ਸਰਬਜੀਤ ਸਿੰਘ ਖਾਲਸਾ ਐਮਪੀ ਜਿਹੜੇ, ਉਹ ਤਕਰੀਬਨ ਸਾਡੇ ਵਿੱਚ 1 ਘੰਟਾ ਬਿਤਾ ਕੇ ਗਏ ਆ ਸ਼ਾਮ ਨੂੰ, ਹੁਣੇ ਅੱਜ, ਹੁਣ ਤੋਂ 10-20 ਮਿੰਟ ਪਹਿਲਾਂ ਹੀ।
ਜੀ।
ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਕਿਸਾਨ ਧਰਨੇ ਤੇ ਬੈਠੇ ਆ, ਤਾਂ ਉਹ ਸਾਡੇ ਕੋਲੇ ਪਹੁੰਚੇ ਇੱਥੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਟਾਈਮ ਕੱਢ ਕੇ ਸਾਡੇ ਵਿੱਚ, ਜਿਹੜਾ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ। ਤੇ ਨਾਲ ਹੀ ਐਕਸੀਅਨ ਸਾਹਿਬ ਆਏ, ਐਸਡੀਓ ਵੀ ਸੀਗੇ, ਉਹਨਾਂ ਦੇ ਸਾਰਿਆਂ ਦੇ ਨਾਲ ਐਮਪੀ ਸਾਹਿਬ ਦੀ ਗੱਲਬਾਤ ਹੋਈ ਆ ਤੇ ਵਿਚਾਰ ਵਟਾਂਦਰਾ ਹੋਇਆ ਵੀ ਜਿਹੜੀ ਚਾਰ ਜਿਹੜੇ ਯੂਨਿਟ ਸੀਗੇ ਉਹ ਖਰਾਬ ਸੀਗੇ, ਇੱਕ ਤਲਵੰਡੀ ਸਾਬੋ, ਲਹਿਰਾ ਗਾਗਾ ਤੇ ਹੋਰ ਦੋ ਥਾਵਾਂ ਤੋਂ, ਵੀ ਉਹਨਾਂ ਦੇ ਵਿੱਚੋਂ ਐਕਸੀਅਨ ਸਾਹਿਬ ਕਹਿੰਦੇ ਵੀ ਦੋ ਚੱਲ ਪਏ ਆ ਤੇ ਵੀ ਜਿਹੜੀ 14 ਤਰੀਕ ਤੱਕ ਜਾਣੀ ਜਿਹੜੇ ਦੂਜੇ ਦੋ ਰਹਿੰਦੇ ਆ, ਉਹ ਵੀ ਚੱਲ ਪੈਣਗੇ ਤੇ ਜਿਹੜੀ ਸਪਲਾਈ ਆ ਉਹ 8 ਘੰਟੇ ਚੱਲੂਗੀ। ਤੇ ਐਮਪੀ ਸਾਹਿਬ ਸਾਨੂੰ ਇਹ ਗੱਲ ਕਹਿ ਗਏ ਵੀ ਮੇਰੇ ਵਿਸ਼ਵਾਸ ਤੇ ਤੁਸੀਂ ਵੀ ਇੱਕ ਵਾਰਾਂ ਕੇਰਾਂ ਜਿਹੜਾ ਧਰਨਾ ਪ੍ਰੋਟੈਸਟ ਆ ਵੀ ਉਹਨੂੰ ਤੁਸੀਂ ਕੇਰਾਂ ਚੱਕ ਲਓ ਤੇ ਵੀ ਜੇ 14 ਤਰੀਕ ਤੱਕ ਲਾਈਟ ਨਹੀਂ ਚੱਲਦੀ ਤਾਂ 15 ਤਰੀਕ ਨੂੰ ਉਹ ਸਾਨੂੰ ਇਹ ਗੱਲ ਕਹਿ ਕੇ ਗਏ, ਕਹਿੰਦੇ ਵੀ ਅਸੀਂ ਤੁਹਾਡੇ ਨਾਲ ਬੈਠਾਂਗੇ, ਜਿੱਥੇ ਵੀ ਤੁਸੀਂ ਧਰਨਾ ਲਾਓਗੇ ਅਸੀਂ ਤੁਹਾਡੇ ਵਿੱਚ ਨਾਲ ਸ਼ਾਮਲ ਹੋ ਕੇ ਬੈਠਾਂਗੇ। ਤੇ ਉਹ ਜਦੋਂ ਉਹ ਇੰਨਾ ਵਿਸ਼ਵਾਸ ਦਵਾ ਕੇ ਗਏ ਆ, ਫਿਰ ਸਾਰੇ ਕਿਸਾਨ ਵੀਰਾਂ ਦਾ ਵੀ ਇਹੀ ਫਰਜ਼ ਬਣਦਾ ਵੀ ਕੇਰਾਂ ਇੱਕ ਮੌਕਾ ਦੇ ਕੇ ਤੇ ਵੀ ਜ਼ਰੂਰ।
ਬਿਲਕੁਲ, ਬਿਲਕੁਲ ਜੀ। Jvs ਚੈਨਲ ਦੇ ਮਾਧਿਅਮ ਮੈਂ ਵੀ ਕਹਿਣਾ ਵੀ ਸਾਡੇ ਚਾਚਾ ਜੀ ਨੇ ਬਿਆਨ ਦਿੱਤਾ, ਕਰਨੈਲ ਸਿੰਘ, ਸਾਡੇ ਪਿੰਡ ਦੇ ਵਿੱਚ ਦੋ ਚਾਰ ਬੰਦੇ ਹੋਰ ਵੀ ਆ, ਉਹਨਾਂ ਨੇ ਬਹੁਤ ਵਿਸ਼ਵਾਸ ਸਾਨੂੰ ਦਿੱਤਾ ਵੀ ਸਾਡੀ ਲਾਈਟ ਚੱਲੂਗੀ ਤੇ ਸਾਨੂੰ ਲਾਈਟ ਹੀ ਚਾਹੀਦੀ, ਹੋਰ ਕੁਝ ਨਹੀਂ ਚਾਹੀਦਾ। ਵੀ ਸਾਨੂੰ ਨਹੀਂ ਇਹ ਹੈਗਾ ਵੀ ਐਮਪੀ ਸਾਹਿਬ ਆਏ ਕਿ ਨਾ ਆਏ। ਬਹੁਤ ਵਧੀਆ ਗੱਲ ਉਹਨਾਂ ਨਾਲ ਹੋਈ ਵੀ ਆ, ਬਹੁਤ ਵਧੀਆ ਗੱਲ ਆ ਵੀ ਉਹ ਆਏ ਵੀ ਆ। ਤੇ ਮੈਂ ਤਾਂ ਇਹ ਵਿਸ਼ਵਾਸ ਦਵਾਉਣਾ ਵੀ ਲਾਈਟ ਚੱਲੇ ਤੇ ਸਾਨੂੰ ਲੋੜ ਆ ਲਾਈਟ ਦੀ, ਸਾਨੂੰ ਹੋਰ ਕੋਈ ਚੀਜ਼ ਦੀ ਲੋੜ ਨਹੀਂ। ਤੇ ਮੈਂ ਇਹਨਾਂ ਨੂੰ ਕਹਿਣਾ ਵੀ ਜੇ 4 ਦਿਨ ਬਾਅਦ ਲਾਈਟ ਨਾ ਚੱਲੀ, ਤੁਸੀਂ ਵਿਸ਼ਵਾਸ ਦਿਵਾਓ ਵੀ ਉਹ ਐਮਪੀ ਸਾਹਿਬ ਆਪੇ ਹੀ ਆਪ ਦਾ ਹੱਲ ਕਰਨਗੇ।
ਹਾਂ, ਜਿਹੜੇ ਐਮਪੀ ਸਾਹਿਬ ਸੀਗੇ ਜੀ, ਉਹ ਸਾਨੂੰ
ਸਾਡੇ ਮਧੇ ਤੋਂ ਆਏ ਆ ਪ੍ਰਧਾਨ ਸਾਹਿਬ, ਸਾਡੀ ਯੂਨੀਅਨ ਦੇ ਪ੍ਰਧਾਨ ਆ, ਮਾਲਵਾ ਯੂਨੀਅਨ ਦੇ ਪ੍ਰਧਾਨ ਆ, ਇਹਨਾਂ ਨਾਲ ਵੀ ਗੱਲ ਕਰਾਓ।
ਬਿਲਕੁਲ, ਹਾਂਜੀ।
ਵੀ ਐਮਪੀ ਸਾਹਿਬ ਸਾਨੂੰ ਵਿਸ਼ਵਾਸ ਦਵਾ ਕੇ ਗਏ ਆ, ਉਹ ਕਹਿ ਕੇ ਗਏ ਆ ਵੀ ਜੇ 14 ਤਰੀਕ ਤੱਕ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ ਤਾਂ 15 ਤਰੀਕ ਨੂੰ ਜਿੱਥੇ ਵੀ ਤੁਸੀਂ ਧਰਨਾ ਲਾਓਗੇ ਮੈਂ ਤੁਹਾਡੇ ਨਾਲ ਬੈਠੂੰਗਾ ਆ ਕੇ। ਤੇ ਦੂਜੀ ਗੱਲ ਆ, ਉਹਨਾਂ ਨੇ ਜਿਹੜੇ ਬਿਜਲੀ ਬੋਰਡ ਦੇ ਉੱਚ ਅਧਿਕਾਰੀ ਆ ਸਾਰਿਆਂ ਨਾਲ ਗੱਲਬਾਤ ਕੀਤੀ ਆ, ਕਿਉਂਕਿ ਗ੍ਰਿਡ ਆ ਜਿਹੜਾ ਇਹ ਗ੍ਰਿਡ ਛੋਟਾ ਹੋਣ ਕਰਕੇ ਇਹਦੇ ਤੇ ਲੋਡ ਜ਼ਿਆਦਾ, ਉਹਨਾਂ ਨੇ ਵੱਡੇ ਟਰਾਂਸਫਾਰਮ ਦੀ ਮੰਗ ਜਿਹੜੀ ਕਰੀ ਹੈ ਤੇ ਸਾਡੇ ਸਾਹਮਣੇ ਹੀ ਇੱਥੇ ਫੋਨ ਤੇ ਉਹਨਾਂ ਨੇ ਫੋਨ ਲਗਾਏ ਆ ਤੇ ਆਸ ਹੈ ਵੀ ਹੌਲੀ ਹੌਲੀ ਸਾਰੇ ਮਸਲੇ ਦਾ ਹੱਲ ਹੋ ਜਾਊਗਾ।
ਹਾਂਜੀ।
ਇਹੀ ਗੱਲ ਕਹਿਣਾ ਚਾਹੁੰਦਾ ਐਮਪੀ ਸਾਹਿਬ ਇਹੀ ਵਿਸ਼ਵਾਸ ਦਵਾਇਆ, ਜੇ ਆਪਣਾ ਨਹੀਂ ਹੱਲ ਹੁੰਦਾ ਸਾਡੇ ਵਿੱਚ ਆ ਕੇ ਆਪ ਬੈਠਣਗੇ ਹੈਂ, ਤਾਂ ਕਰਕੇ ਹੀ ਬਸ ਕਹਿੰਦੇ ਆ, ਹੋਰ ਇਹ ਐ ਨਹੀਂ ਸੀਗਾ, ਸਾਰੇ ਪਿੰਡਾਂ ਦੀ ਰਾਏ ਹੋਈ ਆ, ਕੋਈ ਇੱਕ ਜਣਾ ਨਹੀਂ ਚੱਕ ਰਿਹਾ।
ਅੱਗੇ ਆ ਜਾਓ।
ਬਿਲਕੁਲ ਬਿਲਕੁਲ ਪ੍ਰਧਾਨ ਜੀ, ਤੁਹਾਡੀ ਗੱਲ ਨਾਲ ਵਿੱਚ ਸਹਿਮਤ ਆ ਅਸੀਂ ਵੀ ਐਦੋਂ ਬਾਅਦ ਅਸੀਂ ਧਰਨਾ ਲਾਉਂਦੇ ਹੀ ਨਹੀਂ, ਸਾਨੂੰ ਲੋੜ ਹੀ ਨਹੀਂ ਪੈਂਦੀ, ਕਿਉਂਕਿ ਖੇਤਾਂ ਲਈ ਲਾਈਟ ਸਾਨੂੰ ਚਾਹੀਦੀ ਆ। ਪ੍ਰਧਾਨ ਸਾਹਿਬ ਭਰੋਸਾ ਦਿਵਾਉਂਦੇ ਆ, ਬਾਈ ਸ਼ੰਦਰ ਖੜਾ, ਸਾਡੇ ਪਿੰਡੋਂ ਚਾਰ ਪੰਜ ਬੰਦੇ ਹੋਰ ਵੀ ਆ ਜਿਹੜੇ ਐਮਪੀ ਸਾਹਿਬ ਦੇ ਨਾਲ ਖੜੇ ਆ, ਸਾਨੂੰ ਇਹ ਭਰੋਸਾ ਦਿਵਾਉਂਦੇ ਆ ਵੀ ਅਸੀਂ ਲਾਈਟ ਚਲਾਵਾਂਗੇ ਤੇ ਇਹਨਾਂ ਦੀ ਜ਼ਿੰਮੇਵਾਰੀ ਲਾਈਟ ਚਲਾਉਣਗੇ।
ਜੀ, ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਜਿਹੜਾ ਧਰਨਾ ਪ੍ਰੋਟੈਸਟ ਜਾਰੀ ਸੀਗਾ ਤੇ ਕਿਸਾਨਾਂ ਦੇ ਨਾਲ ਵੀ ਗੱਲਬਾਤ ਹੋ ਚੁੱਕੀ ਆ ਤੇ ਇਹਨਾਂ ਦਾ ਕਹਿਣਾ ਹੈ ਕਿ ਐਮਪੀ ਸਰਬਜੀਤ ਖਾਲਸਾ ਨੇ 15 ਤਰੀਕ ਤੱਕ ਦਾ ਜਿਹੜਾ ਸਮਾਂ ਦਿੱਤਾ, ਦੇਖਣਾ ਹੋਵੇਗਾ ਕਿ 15 ਤਰੀਕ ਤੋਂ ਬਾਅਦ ਜਿਹੜੇ ਹਾਲਾਤ ਆ ਸੇਮ ਰਹਿੰਦੇ ਨੇ ਜਾਂ ਚੇਂਜ ਆਉਂਦਾ। ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ JVS times.